ਪੰਜਾਬ ਸਰਕਾਰ ਮੁਰਦਾਬਾਦ,
ਪੰਜਾਬ ਸਰਕਾਰ
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮੁਰਦਾਬਾਦ, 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 ਮੁਰਦਾਬਾਦ।
ਭਗਵੰਤ ਮਾਨ ਭਗਵੰਤ ਮਾਨ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਭਗਵੰਤ ਮਾਨ ਭਗਵੰਤ ਮਾਨ ਪੰਜਾਬ ਸਰਕਾਰ ਭਗਵੰਤ ਮਾਨ ਭਗਵੰਤ ਮਾਨ ਭਗਵੰਤ ਮਾਨ ਪੰਜਾਬ ਸਰਕਾਰ ਪੰਜਾਬ ਸਰਕਾਰ
ਭੈਣ ਜੀ, ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲਾਉਂਦੇ ਜੀ, ਕੀ ਗੱਲਬਾਤ ਹੋਈ?
ਰਾਹ ਦਾ ਵੇਖੋ ਸਾਡਾ ਡੁੱਬਣ ਦਾ, ਅਸੀਂ ਤੇ ਸਾਡੇ ਬੱਚੇ ਸ- ਜਾਂਦੇ ਸਕੂਲ ਤੇ ਡੁੱਬਦੇ ਆ।
ਕਦੋਂ ਦਾ ਰਾਹ ਕਦੋਂ ਦਾ ਰਾਹ ਇਦਾਂ ਦਾ ਜੀ ਤੁਹਾਡਾ?
ਇਹ ਤੇ ਕਿੰਨਾ ਚਿਰ ਹੋ ਗਿਆ, ਬਣਦਾ ਹੀ ਨਹੀਂ ਆ।
ਨਵੀਂ ਪੰਚਾਇਤ ਬਣੀ ਹੈ ਤੁਹਾਡੀ ਤੇ?
ਨਹੀਂ, ਉਹ ਕੁਛ ਨਹੀਂ ਕਰਦੇ।
ਕੌਣ ਤੁਹਾਡੇ ਪਿੰਡ ਦਾ ਸਰਪੰਚ ਕੌਣ ਨਵਾਂ?
ਗੁਰਪ੍ਰੀਤ ਸਿੰਘ ਗੋਰਾ।
ਗੁਰਪ੍ਰਤਾਪ ਸਿੰਘ।
ਗੁਰਪ੍ਰਤਾਪ ਸਿੰਘ।
ਤੁਸੀਂ ਉਹਨਾਂ ਨੂੰ ਆਖਿਆ ਵੀ ਰਾਹ ਬਣਾਉਣਾ?
ਹਾਂਜੀ, ਆਖਿਆ, ਬਣਾਇਆ ਸੀ ਰਾਹ ਇਹਨਾਂ ਮਾੜਾ ਜਿਹਾ ਬਣਾਇਆ, ਉਹ ਵੀ ਡਰੀਦਾ ਕਿ ਨਿਆਣੇ ਸਾਡੇ ਡਿੱਗ ਨਾ ਪੈਣ ਵਿੱਚ।
ਇਹ ਗਲੀ ਤੁਹਾਡੀ ਪਾਸ ਹੋਈ ਆ, ਕੋਈ ਪੈਸਾ ਪੂਸਾ ਆਇਆ ਇਹਦਾ?
ਪਤਾ ਨਹੀਂ ਜੀ, ਇਹਦੇ ਸਰਪੰਚ ਨੂੰ ਪਤਾ ਹੋਊਗਾ, ਇਹਦੇ ਸਰਪੰਚ ਨੂੰ ਪਤਾ ਹੋਊ। ਅਸੀਂ ਤੇ ਕਿਤੇ ਡਿੱਗਦੇ ਆ ਵਿੱਚ ਲੰਘਦੇ ਜਦੋਂ ਬੱਚੇ ਸਾਡੇ ਸਕੂਲ ਜਾਂਦੇ, ਬਹੁਤ ਪਰੇਸ਼ਾਨ ਹੁੰਦੇ ਆ।
ਪਿੰਡ ਕੀ ਨਾਮ ਤੁਹਾਡਾ ਜੀ?
ਗੁਰਮੀਤ ਕੌਰ।
ਕਿਹੜਾ ਪਿੰਡ ਹੈ ਜੀ?
ਮੀਆਂ ਵਿੰਡ।
ਅਹ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਲਾਉਂਦੇ, ਕੀ ਗੱਲਬਾਤ ਹੈ ਸਰ ਜੀ?
ਸਾਡਾ ਰਾਹ ਨਹੀਂ ਬਣ ਡਿਆ।
ਕਿਹੜਾ ਰਾਹ ਨਹੀਂ ਬਣਿਆ ਤੁਹਾਡਾ, ਕਾਹਦਾ ਵਾ?
ਗਲੀ ਦਾ, ਗਲੀ ਦਾ।
ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਜਤਿੰਦਰ ਸਿੰਘ ਜੀ।
ਕਿਹੜਾ ਪਿੰਡ ਜੀ?
ਮੀਆਂ ਜੀ।
ਕੀ ਗੱਲਬਾਤ ਹੋਈ ਹੈ ਜਿਹੜੀ ਪੰਜਾਬ ਸਰਕਾਰ ਮੁਰਦਾਬਾਦ ਦੇ ਨਾਰੇ ਜਿਹੜੇ ਲੱਗਣ ਦੇ?
ਅੱਜ ਢਾਈ ਤੋਂ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਛੇ ਮਹੀਨੇ ਦੇ ਲਾਗੇ ਨਵਾਂ ਸਰਪੰਚ ਵੀ ਬਣੇ ਨੂੰ ਹੋ ਗਿਆ, ਪਿਛਲੀ ਸਰਕਾਰ ਵੀ ਲੰਘ ਗਈ ਆ, ਪਰ ਆਹ ਗਲੀ ਜਿਹੜੀ ਇਹਦਾ ਕਿਸੇ ਨੇ ਨਹੀਂ ਸੋਚਿਆ।
ਹੂੰ। ਹੂੰ।
ਇਹ ਗਲੀ 'ਚ ਹੁਣ ਮੀਂਹ ਪੈ ਗਿਆ, ਪਾਣੀ ਚੜ ਗਿਆ, ਵੇਖੋ ਬੱਚੇ ਸਕੂਲੇ ਜਾਂਦੇ ਡਿੱਗਦੇ, ਵਰਦੀਆਂ ਖਰਾਬ ਹੋ ਜਾਂਦੀਆਂ ਵਾ।
ਹੂੰ।
ਇਹ ਗਲੀ ਦੀ ਕੋਈ ਸਾਰ ਨਹੀਂ ਲੈਣ ਡਿਆ, ਨਾ ਕੋਈ ਸਰਪੰਚ, ਨਾ ਕਿਸੇ ਨੇ ਕੋਈ ਗਲੀ ਵੱਲ ਧਿਆਨ ਹੀ ਨਹੀਂ ਦਿੰਦਾ।
ਇਹਨਾਂ ਗਲੀ ਵਾਲਿਆਂ ਨੇ ਕਿਸੇ ਨੂੰ ਕਿਹਾ ਵਾ, ਸਰਪੰਚ ਪੰਚਾਇਤ ਮੈਂ- ਪੰਚਾਇਤ ਮੈਂਬਰ ਨੂੰ, ਕਿਸੇ ਨੂੰ, ਕਿਸੇ ਸਰਪੰਚ ਨੂੰ ਇਹਨਾਂ ਨੇ ਕਿਹਾ ਵੀ ਸਾਡੀ ਗਲੀ ਬਣਾ ਕੇ ਦਿਓ?
ਇਹਨਾਂ ਕਿਹਾ ਜੀ ਸਭ ਵੀ ਆਪਣੇ ਮਤਲਬ ਜਿਹੜੇ ਬੰਦੇ ਆਪਣੀ ਪਾਰਟੀ ਦੇ ਉਹਨਾਂ ਦਾ ਹੀ ਕੰਮ ਹੋ ਰਿਹਾ ਆ, ਅਹ ਜਿਹੜੇ ਬਿਨ ਦੂਜੀ ਪਾਰਟੀ ਦੇ ਉਹਨਾਂ ਦੇ ਕਿਸੇ ਦੇ ਕੰਮ ਨਹੀਂ ਹੋ ਰਹੇ।
ਹੂੰ।
ਆਪਣੇ ਬਸ ਜੋ ਆਪਣਾ ਪਾਇਆ ਬਣਾ ਲਿਆ, ਕਿਸੇ ਹੋਰ ਜ਼ਿਮੀਂਦਾਰ ਦਾ ਬਣਾ ਲਿਆ।
ਕੀ ਮੰਗ ਕੀ ਕਰਦੇ ਪ੍ਰਸ਼ਾਸਨ ਕੋ, ਕੀ ਮੰਗ ਕਰਦੇ ਜੀ?
ਪਿੰਡ ਮੰਗ ਇਹੋ ਕਰਦੇ ਵੀ ਪਿੰਡ ਦਾ ਕੋਈ ਜੇ ਬਣ ਗਿਆ, ਚਲੋ ਬਣ ਗਿਆ, ਜਿੱਦਾਂ ਵੀ ਬਣ ਗਿਆ ਵਾ, ਤੇ ਆਪਣਾ ਕੋਈ ਕਿਸੇ ਦਾ ਰਾਹ ਬਣਾਵੇ, ਕੋਈ ਪਿੰਡ ਦਾ ਕੰਮ ਕਰੇ, ਕਿ ਬਾਹਰ ਹੀ ਕਰੀ ਜਾਣੇ ਕੰਮ, ਆਪਣੇ ਹੀ ਪੈਸੇ ਬਣਾਈ ਜਾਣੇ ਆ।
ਹੂੰ। ਭਗਵੰਤ ਮਾਨ ਸਰਕਾਰ ਕਹਿੰਦੀ ਹੈ ਪਿੰਡਾਂ ਦੇ ਵਿੱਚ ਵਿਕਾਸ ਜਿਹੜਾ ਸ਼ੁਰੂ ਹੋਊਗਾ, ਕੀ ਲੱਗਦਾ ਪਿੰਡਾਂ ਦੇ ਵਿੱਚੋਂ ਜਿਹੜਾ ਵਿਕਾਸ ਸ਼ੁਰੂ ਹੋ ਰਿਹਾ?
ਉਹ ਕਦੋਂ ਸ਼ੁਰੂ ਹੋਣਾ ਜੀ? ਜਦੋਂ ਸਰਕਾਰ ਮੁੱਕ ਗਈ ਉਦੋਂ ਸ਼ੁਰੂ ਹੋਣਾ। ਅਜੇ ਤੱਕ ਤੇ ਕਿਸੇ ਵੀ ਪਿੰਡ ਦਾ ਮੈਨੂੰ ਤੇ ਨਹੀਂ ਲੱਗਦਾ ਕਿਸੇ ਪਿੰਡ ਦਾ ਕੰਮ ਚਾਲੂ ਹੋਇਆ ਹੋਊ, ਸਾਰੇ ਏਦਾਂ ਹੀ ਆ।
ਹਾਂਜੀ ਭਾਜੀ, ਕੀ ਨਾਮ ਤੁਹਾਡਾ ਜੀ?
ਸਤਨਾਮ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਮੀਆਂ ਵਿੰਡ ਜੀ।
ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾ ਰਹੇ ਹੋ, ਕੀ ਗੱਲਬਾਤ ਹੈ?
ਭਾਜੀ ਸਾਨੂੰ ਤੰਗੀ ਬੜੀ ਆ, ਹੱਥ ਲੰਘਿਆ ਨਹੀਂ ਜਾਂਦਾ।
ਕਾਹਦੀ?
ਗਲੀ ਆ ਵੇਖੋ ਕੀ ਬਣ ਡਿਆ ਵਾ। ਇੱਧਰ ਵੀ ਆਂਦੇ ਪੁਲ ਬਣਾਉਣਾ ਸੀ, ਆ ਵੇਖ ਲੋ ਖੰਭੇ ਰੱਖੇ ਦੋ।
ਹੂੰ
ਇਹ ਕਾਹਦਾ ਪੁਲ ਆ? ਬੱਚੇ ਦੇ ਰਾਤ ਨੂੰ ਡਰ, ਉਹ ਡਰ ਆਉਂਦਾ ਲੰਘਦੇ ਵੀ ਇੱਧਰ ਦੇ।
ਹੂੰ ਤੁਸੀਂ ਕਿਸੇ ਮੈਂਬਰ ਪੰਚਾਇਤ ਕੋ?
ਅਸੀਂ ਕਹਿੰਦੇ ਆ ਵੀ ਕੋਈ ਛੱਪੜ ਦਾ ਪਾਣੀ ਨਿਕਲੇ, ਇਹ ਕਿਹੜਾ ਵੀ ਇਹਨਾਂ ਕੋਲੋਂ ਕੱਢਣਾ ਵਾ?
ਹਾਂ।
ਇਹਦਾ ਵੀ ਸੱਤ ਲੱਖ ਰੁਪਈਆ ਇਹਨਾਂ ਕੋਲ ਗ੍ਰਾਂਟ ਆਈ ਆ, ਤੇ ਕੰਮ ਕਰਾਉਣ ਪਿੰਡ ਦੇ ਜੇ ਬਣੇ ਆ ਤੇ ਚਲੋ ਮਹਾਰਾਜ ਨੇ ਇੱਜ਼ਤ ਦਿੱਤੀ ਆ।
ਹੂੰ
ਤੇ ਮੁਸ਼ਕਲ ਭਾਈ ਆ ਵੇਖ ਲਓ ਤੁਹਾਡੇ ਸਾਹਮਣੇ ਹੀ ਆ, ਪਾਣੀ ਵਾਧੂ ਆ, ਨਹੀਂ ਲੰਘਿਆ ਜਾਂਦਾ।
ਕੀ ਮੁਸ਼ਕਲ ਕੀ ਆ ਰਹੀ ਹੁਣ?
ਅਸੀਂ ਤਾਂ ਫੇਰ ਚਲੋ ਬੰਦੇ ਮੋਟਰਸਾਈਕਲ ਤੇ ਲੰਘ ਜਾਂਦੇ ਆ, ਬੀਬੀਆਂ ਵਿਚਾਰੀਆਂ ਬੱਚੇ ਕਿੱਦਾਂ ਲੰਘਣਗੇ?
ਹੂੰ
ਸਾਨੂੰ ਪਰੇਸ਼ਾਨੀ ਇਹੋ ਹੀ ਆ ਵੀ ਗਲੀ ਬੰਨ ਸਾਡੀ ਬਣੀ, ਗੁਰਦੁਆਰੇ ਨੂੰ ਰਾਹ ਜਾਂਦਾ ਆ।
ਕਿੰਨਾ ਚਿਰ ਹੋ ਗਿਆ ਤੁਹਾਡੀ ਗਲੀ ਦਾ?
ਇਹ ਤਾਂ ਹੋ ਗਏ ਤਿੰਨ ਚਾਰ ਸਾਲ ਜੀ।
ਉਦੋਂ ਦੀਆਂ ਕਈ ਸਰਕਾਰਾਂ ਬਦਲ ਗਈਆਂ, ਉਦੋਂ ਦਾ ਕਿਸੇ ਨੇ ਨਹੀਂ ਬਣਾਈ।
ਆ ਵੀ ਇੱਥੇ ਬਹੁਤ ਤੰਗੀ ਸਾਨੂੰ ਆ, ਤੇ ਚਲੋ ਇੱਟਾਂ ਉੱਟਾਂ ਮਾੜੀਆਂ ਮੋਟੀਆਂ ਲੱਗ ਗਈਆਂ ਵਾਂ, ਪਰ ਭਰਤੀ ਭੁਰਤੀ ਪੈਣ ਵਾਲੀ ਜ਼ਿਆਦੀ ਆ।
ਇਹ ਤੁਸੀਂ ਸਰਪੰਚ ਤੱਕ ਸੁਨੇਹਾ ਇਹ ਪਹੁੰਚਾਇਆ ਵਾ ਕਿ ਸਾਡੀ ਜਿਹੜੀ ਗਲੀ ਆ ਉਹ ਬਣਾ ਕੇ ਦਿੱਤੀ ਜਾਵੇ ਹੁਣ?
ਸਰਪੰਚ ਤੇ ਕਿ ਬੀਬੀਆਂ ਗਈਆਂ, ਮੈਂ ਤੇ ਚਲੋ ਮਾੜਾ ਬਾਹਰ ਅੰਦਰ ਰਹਿਣਾ, ਬੀਬੀਆਂ ਦੀਆਂ ਸੀ ਵੀ ਕਹਿੰਦੇ ਸੀ ਬਣਾ ਦੇਣਾ ਵਾ, ਤੇ ਕਿਸੇ ਨੇ ਬਣਾਈ ਨਹੀਂ ਅਜੇ।
ਹੂੰ ਭਗਵੰਤ ਮਾਨ ਸਰਕਾਰ ਕਹਿੰਦੀ ਆ ਕਿ ਇਹ ਜਿਹੜਾ ਵਿਕਾਸ ਆ ਪਿੰਡਾਂ ਦੇ ਵਿੱਚ ਸ਼ੁਰੂ ਹੋਇਆ, ਕਿਤੇ ਲੱਗ ਰਿਹਾ ਤੁਹਾਨੂੰ ਕਿ ਪਿੰਡਾਂ ਦੇ ਵਿੱਚ ਜਿਹੜਾ ਵਿਕਾਸ ਆ ਸ਼ੁਰੂ ਹੋ ਰਿਹਾ?
ਬਹੁਤ ਨਿਕੰਮੀ ਤੇ ਨਖੇਧ ਸਰਕਾਰ।
ਨਹੀਂ, ਸਾਨੂੰ ਤੇ ਨਹੀਂ ਲੱਗ ਰਿਹਾ ਜਿਹੋ ਜਿਹਾ ਹਾਲਤ ਚੱਲਣ ਦੇ ਪਿੰਡ ਦੇ ਵਿੱਚ। ਹਰ ਕੋਈ ਡੇਰਿਆਂ ਦੇ ਵਿੱਚ ਆਪਣੇ ਪਏ ਆਪਣੇ ਰੱਖੇ, ਆਪਣੇ ਗਾੜੀ ਰੱਖੇ ਬਸ।
ਕੀ ਭਗਵੰਤ ਮਾਨ ਸਰਕਾਰ ਕੋਲੋਂ ਕੀ ਉਮੀਦ ਕਰਦੇ ਜੀ?
ਅਸੀਂ ਤਾਂ ਉਮੀਦ ਇਹੋ ਕਰਦੇ ਹਾਂ ਵੀ ਸਾਡੀ ਗਲੀ ਬਣਨੀ ਚਾਹੀਦੀ ਆ, ਇੱਧਰ ਗੁਰਦੁਆਰੇ ਨੂੰ ਵੀ ਰਾਹ ਜਾਂਦਾ, ਗੁਰੂ ਘਰ ਜਾਂਦਾ ਵਾ, ਤੇ ਰਸਤਾ ਬਣਨਾ ਚਾਹੀਦਾ ਆ। ਹਰ ਕਿਸੇ ਨੇ ਲੰਘਣਾ ਇੱਧਰ ਦੀ, ਇਹ ਤੇ ਅਸੀਂ ਇਕੱਲਿਆਂ ਤੇ ਲੰਘਣਾ ਨਹੀਂ ਆ।
ਹੂੰ
ਸਾਡੀ ਤੇ ਮੰਗ ਇਹੋ ਹੀ ਆ ਸਾਰਿਆਂ ਦੀ ਵੀ ਰਾਹ ਬਣੇ।
ਇਹ ਰਸਤਾ ਹੋਰ ਤੁਹਾਡੇ ਘਰਾਂ ਨੂੰ ਜਾਂਦਾ ਕਿ ਹੋਰ ਕਿਹੜੇ ਕਿਹੜੇ ਬੰਨੇ ਜਾਂਦਾ ਰਸਤਾ ਜੀ?
ਸਾਡੀਆਂ ਇੱਧਰ ਦੋ ਗਲੀਆਂ ਵਾ, ਗੁਰਦੁਆਰੇ ਸਾਹਿਬ ਨੂੰ ਵੀ ਜਾਂਦਾ ਆ, ਪਰਾਂ ਮੜੀਆਂ ਨੂੰ ਵੀ ਜਾਂਦਾ ਹੈ।
ਇਹ ਗੁਰਦੁਆਰੇ ਸਾਹਿਬ ਵੀ ਜਾਂਦਾ, ਕਬਰਾਂ 'ਚ ਜਾਂਦਾ।
ਅੱਛਾ, ਮੜੀਆਂ ਨੂੰ ਇਹ ਰਸਤਾ ਲੰਘਦਾ।
ਮੜੀਆਂ ਨੂੰ ਇਹੋ ਜਾਂਦਾ।